ਹਾਂਜੀ ਸਰ, ਕੀ ਮਾਮਲਾ ਵਾ ਜਿਹੜੇ ਅ, ਗੈਂਗਸਟਰਾਂ ਦੇ ਪਾਸਪੋਰਟ ਬਣਾਉਣ ਦਾ ਮਾਮਲਾ ਸਾਹਮਣੇ ਆਇਆ, ਕੀ?
ਮਾਨਯੋਗ commissioner Sahib, police commissioner Amritsar, A D C P city three Shri Abhimanyu Rana ji, A C P detective Shri Gurinder Nagra ji, ਇਹਨਾਂ ਦੇ ਦਿਸ਼ਾ ਨਿਰਦੇਸ਼ਾਂ ਹੇਠ ਇੱਕ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਇੱਕ ਗੈਂਗ ਆਪਰੇਟ ਕਰ ਰਿਹਾ, ਇੰਟਰਸਟੇਟ ਗੈਂਗ, ਕਿ ਜੋ Punjab ਦੇ ਵਿੱਚ ਜਿਨ੍ਹਾਂ ਕ੍ਰਿਮੀਨਲ ਅਨਸਰਾਂ 'ਤੇ ਮੁਕੱਦਮੇ ਦਰਜ ਹੁੰਦੇ ਨੇ, ਉਹ ਦੂਸਰੀ ਸਟੇਟ ਵਿੱਚ ਜਾ ਕੇ ਉੱਥੋਂ ਦੇ ਐਡਰੈਸ 'ਤੇ ਪਾਸਪੋਰਟ ਬਣਾ ਕੇ ਵਿਦੇਸ਼ ਚਲੇ ਜਾਂਦੇ ਨੇ ਅਤੇ ਵਿਦੇਸ਼ ਵਿੱਚ ਜਾ ਕੇ ਉੱਥੋਂ ਹੀ ਆਪਣਾ ਜੋ ਡਰੱਗ ਦਾ ਅਤੇ ਬਾਕੀ ਜੋ ਕ੍ਰਿਮੀਨਲ ਐਕਟੀਵਿਟੀ ਆ, ਉਹ ਆਪਣਾ ਗੈਂਗ ਜੋ Punjab 'ਚ ਰਹਿੰਦੇ ਨੌਜਵਾਨਾਂ ਰਾਹੀਂ ਆਪਰੇਟ ਕਰਦੇ ਆ। ਇਸ ਲੜੀ ਵਿੱਚ ਦੋ ਸੌ ਤੇਤੀ ਬਟਾ ਇੱਕੀ F I R under section N D P S act ਜੋ ਪੀ ਐਸ ਮਕਬੂਲਪੁਰਾ ਵਿਖੇ ਦਰਜ ਸੀ। ਇਹਦੇ ਵਿੱਚ ਦੋਸ਼ੀ ਹਰਭੇਜ ਸਿੰਘ ਉਰਫ ਜਾਵੇਦ ਸਨ of Dharam Singh, ਵਾਸੀ ਲੁਹਾਰਕਾ, ਪੀ ਐਸ ਕੰਬੋਹ, ਇਹ ਵੱਖ-ਵੱਖ ਮੁਕੱਦਮਿਆਂ ਵਿੱਚ ਇਹ ਦੋਸ਼ੀ ਸੀ ਔਰ ਇਹ ਜੇਲ੍ਹ ਵਿੱਚੋਂ ਆਉਣ ਤੋਂ ਬਾਹਰ ਬਾਹਰ ਆ ਕੇ ਇਹ ਹਰਿਆਣੇ ਦੇ ਵਿੱਚ ਉੱਥੋਂ ਸਾਵਨ ਨਾਂ ਦੇ ਜੋ ਡਿਸਟ੍ਰਿਕਟ ਕੈਥਲ ਦੇ ਵਿੱਚ ਪਿੰਡ ਆ ਪਬਨਾਵਾ, ਉੱਥੋਂ ਇਹ ਫੇਕ ਉਸ ਐਡਰੈਸ 'ਤੇ ਫੇਕ ਪਾਸਪੋਰਟ ਬਣਾ ਕੇ ਵਿਦੇਸ਼ ਚਲਾ ਗਿਆ ਸੀ ਔਰ ਉਹਨੂੰ ਅਸੀਂ ਲਗਾਤਾਰ ਹੀ ਇਸ ਕੇਸ ਨੂੰ ਪਰਸੂ ਕਰਦੇ ਹੋਏ ਇਸ ਕੇਸ ਦੇ ਵਿੱਚ ਹੁਣ ਤੱਕ ਬਾਰਾਂ ਗ੍ਰਿਫਤਾਰੀਆਂ ਹੋ ਚੁੱਕੀਆਂ ਨੇ ਅਤੇ ਸਾਨੂੰ ਜੋ ਰਿਕਵਰੀ ਆ, ਇਹਦੇ ਵਿੱਚ ਬਾਈ ਲੱਖ ਪੰਦਰਾਂ ਹਜ਼ਾਰ ਡਰੱਗ ਮਨੀ ਆ, ਦੋ ਫੇਕ ਪਾਸਪੋਰਟ ਨੇ ਔਰ ਇੱਕ ਰਿਵਾਲਵਰ ਆ ਬੱਤੀ ਬੋਰ, ਪਲੱਸ ਨਾਲ ਦਸ ਗ੍ਰਾਮ ਹੈਰੋਇਨ ਆ।
ਅੱਛਾ ਸਰ, ਜਿਹੜੇ ਪਾਸਪੋਰਟ ਬਣਾਉਂਦੇ ਸੀ ਉਹ ਉਹ ਕਿੰਨੇ ਉਹਨਾਂ ਨੇ ਪਾਸਪੋਰਟ ਹੋਰ ਬਣਾਏ ਜਾਂ ਹੋਰ ਕਿਹਦੇ ਕਿਹਦੇ ਨਾਲ ਉਹਨਾਂ ਦੇ ਲਿੰਕ ਹੈਗੇ ਸਨ?
ਇਹਦੇ ਵਿੱਚ ਜਿਹੜਾ ਮੇਨ ਇਸ ਕੇਸ ਦੀ ਮੈਂ ਪਾਰਟਿਕੂਲਰਲੀ ਗੱਲ ਕਰਾਂਗਾ ਕਿ ਇਹਦੇ ਵਿੱਚ ਸਾਵਨ ਕੁਮਾਰ ਸਨ of Karamchand, ਜੋ ਪਬਨਾਵਾ ਪਿੰਡ ਆ ਡਿਸਟ੍ਰਿਕਟ ਕੈਥਲ ਦੇ ਵਿੱਚ, ਉਹਦੇ ਨਾਂ 'ਤੇ ਹੀ ਇਹ ਪਾਸਪੋਰਟ ਬਣਿਆ ਸੀ ਹਰਭੇਜ ਜਾਵੇਦ ਦਾ। ਔਰ ਇਹ ਜੋ ਗੈਂਗ ਆ, ਇਹ ਕਾਫੀ ਜਣੇ ਉਸ ਕੁਰੂਕਸ਼ੇਤਰ, ਕੈਥਲ ਅਤੇ ਪਿਹੋਵਾ ਜੋ ਡਿਸਟ੍ਰਿਕਟਸ ਨੇ ਹਰਿਆਣਾ ਦੇ, ਉੱਥੋਂ ਦੇ ਰਹਿਣ ਵਾਲੇ ਨੇ। ਇਹਨਾਂ 'ਤੇ ਪਹਿਲਾਂ ਵੀ ਇਸੇ ਹੀ ਓਫੈਂਸਿਸ ਦੇ ਮੁਕੱਦਮੇ ਦਰਜ ਨੇ, ਜਿਵੇਂ ਕੋਈ ਜਾਅਲੀ ਡਾਕੂਮੈਂਟਸ ਤਿਆਰ ਕਰਕੇ, ਜਾਅਲੀ ਪਾਸਪੋਰਟ ਬਣਾ ਕੇ ਔਰ ਜੋ ਨੌਜਵਾਨ ਨੇ ਜਿਨ੍ਹਾਂ ਦੇ ਪਹਿਲਾਂ ਹੀ ਕੋਈ ਐਫ ਆਈ ਆਰ ਦਰਜ ਨੇ, ਉਹਨਾਂ ਨੂੰ ਵਿਦੇਸ਼ ਵਿੱਚ ਭੇਜਦੇ ਆ। ਔਰ ਇਸ ਨੈਟਵਰਕ ਦੇ ਵਿੱਚ ਇਹ ਕਰੀਬ ਹੁਣ ਤੱਕ ਜੋ ਸਾਨੂੰ ਹਰਿਆਣਾ, ਦਿੱਲੀ ਅਤੇ ਝਾਰਖੰਡ ਦੇ ਵਿੱਚ ਅਸੀਂ ਉੱਥੋਂ ਦੋਸ਼ੀ ਅਰੈਸਟ ਕੀਤੇ ਨੇ ਔਰ ਟੋਟਲ ਹੁਣ ਤੱਕ ਬਾਰਾਂ ਗ੍ਰਿਫਤਾਰੀਆਂ ਹੋਈਆਂ ਨੇ।
ਅੱਗੇ ਤੇ ਕੀ ਸੰਭਾਵਨਾ, ਅੱਗੇ ਲੱਗਦਾ ਕਿ ਹੋਰ ਵੀ ਲੋਕ ਹਿਰਾਸਤ ਵਿੱਚ ਆ ਸਕਦੇ?
ਦੇਖੋ ਜੀ, ਇਹਦੇ ਵਿੱਚ ਕਾਫੀ ਇੱਕ ਆਰਗੇਨਾਈਜ਼ਡ ਕ੍ਰਾਈਮ ਆ। ਇਹਦੇ ਵਿੱਚ ਖਾਸ ਤੌਰ ਤੇ ਆਊਟ ਆਫ Punjab, ਕਿਉਂਕਿ ਕਈ ਵਾਰੀ ਜੋ ਜਦੋਂ ਪਾਸਪੋਰਟ ਬਣਦੇ ਨੇ, ਜ਼ਿਆਦਾ ਉਹਦੀ ਸਕਰੂਟਨੀ, ਉਹਨੂੰ ਵੈਰੀਫਾਈ ਨਹੀਂ ਕੀਤਾ ਜਾਂਦਾ। ਇਹਦੇ ਵਿੱਚ ਫੇਕ ਡਾਕੂਮੈਂਟਸ ਜਿਵੇਂ ਆਧਾਰ ਕਾਰਡ, ਕੋਈ ਜਿਹੜੀ ਡੀਐਮਸੀ ਆ, ਮਾਰਕਸ਼ੀਟ ਵਗੈਰਾ, ਉਹਨੂੰ ਇਹ ਫੇਕ ਤਿਆਰ ਕਰਕੇ ਉੱਤੋਂ ਹੀ ਅੱਗੇ ਪਾਸਪੋਰਟ ਅਪੁਆਇੰਟਮੈਂਟ ਲੈ ਕੇ ਤੇ ਫਰਜ਼ੀ ਤੌਰ ਤੇ ਵੈਰੀਫਿਕੇਸ਼ਨ ਕਰਵਾ ਕੇ ਪਾਸਪੋਰਟ ਬਣਾਉਂਦੇ ਨੇ। ਇਹਦੇ ਵਿੱਚ ਹੁਣ ਤੱਕ ਸਾਨੂੰ ਨੌ ਦੋਸ਼ੀ ਹੋਰ ਨੋਮੀਨੇਟਡ ਨੇ, ਜੋ ਕਿ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਜਲਦੀ ਤੋਂ ਜਲਦੀ ਅਰੈਸਟ ਹੋਣ ਅਤੇ ਹੋਰ ਵੀ ਪੋਸੀਬਿਲਿਟੀ ਹੈ ਕਿ ਸਾਨੂੰ ਜਿਹੜੇ ਫੇਕ ਪਾਸਪੋਰਟ ਆ, ਉਹ ਰਿਕਵਰ ਹੋਣਗੇ।
ਸਰ, ਜਿਹੜੇ ਦੋਸ਼ੀ ਨੇ, ਇਹਨਾਂ ਨੂੰ ਜੇਲ੍ਹ ਭੇਜ ਦਿੱਤਾ ਗਿਆ?
ਇਹ ਦੋਸ਼ੀ ਵੱਖ-ਵੱਖ ਤਰੀਕਾਂ ਨੂੰ ਅਰੈਸਟ ਹੋਏ ਸੀ। ਇਹਦੇ ਵਿੱਚ ਪੁਲਿਸ ਨੇ, ਮਾਨਯੋਗ ਕਮਿਸ਼ਨਰ ਸਾਹਿਬ, ਏਡੀਸੀਪੀ ਸਿਟੀ ਥ੍ਰੀ ਸਾਹਿਬ ਔਰ ਸਾਡੇ ਏਸੀਪੀ ਡਿਟੈਕਟਿਵ ਸਾਹਿਬ, ਉਹਨਾਂ ਦੀ ਲਗਾਤਾਰ ਹੀ ਮੋਨੀਟਰਿੰਗ ਰਹੀ ਆ। ਅਸੀਂ ਕਰੀਬ ਪਿਛਲੇ ਇੱਕ ਮਹੀਨੇ ਤੋਂ ਇਸ ਕੇਸ ਤੇ ਵਰਕ ਕਰ ਰਹੇ ਹਾਂ। ਵੱਖ-ਵੱਖ ਸਾਡੀਆਂ ਟੀਮਾਂ ਬਣੀਆਂ ਨੇ, ਇੰਚਾਰਜ ਸੀਆਈਏ ਵੀ ਸਾਡੇ ਨਾਲ ਇਸ ਟੀਮ ਦੇ ਹਿੱਸੇਦਾਰ ਨੇ ਔਰ ਅਸੀਂ ਅਕ੍ਰੋਸ ਦਾ ਬਾਕੀ ਸਟੇਟਸ ਵਿੱਚ ਜਾ ਕੇ ਵੀ ਦੋਸ਼ੀਆਂ ਨੂੰ ਅਰੈਸਟ ਕੀਤਾ ਆ ਔਰ ਇਹ ਜਿਹੜਾ ਆਪਰੇਸ਼ਨ ਹੈ, ਅੱਗੇ ਵੀ ਜਾਰੀ ਰਹੇਗਾ ਤੇ ਆਉਣ ਵਾਲੇ ਸਮੇਂ ਵਿੱਚ ਹੋਰ ਵੀ ਗ੍ਰਿਫਤਾਰੀਆਂ ਤੇ ਬਰਾਮਦਗੀ ਸੰਭਵ ਹੈ।
ਇਹਨਾਂ ਨੂੰ ਜੇਲ੍ਹ ਭੇਜ ਦਿੱਤਾ ਹੈ ਸਾਰਿਆਂ ਨੂੰ, ਸਾਰੇ ਜਿਹੜੇ?
ਇਹ ਸਾਰੇ ਜੁਡੀਸ਼ੀਅਲ ਕਸਟਡੀ ਵਿੱਚ ਚਲੇ ਗਏ ਨੇ।
ਸਰ, ਜਿੰਨੇ ਪਾਸਪੋਰਟ ਬਣਾਏ ਆ, ਗੈਂਗਸਟਰਾਂ ਦੇ ਬਣਾਏ ਗਏ ਨੇ?
ਗੈਂਗਸਟਰ, ਕ੍ਰਿਮੀਨਲ ਬੰਦੇ ਦੇ ਬਣਦੇ ਪਾਸਪੋਰਟ।
ਇਹ ਵੇਖੋ ਜੀ, ਜੋ ਹੁਣ ਤੱਕ ਸਾਨੂੰ ਸਾਹਮਣੇ ਆਇਆ, ਸਾਡੀ ਇਨਫੋਰਮੇਸ਼ਨ ਸੀ ਕਿ ਜੋ ਹਰਭੇਜ ਸਨ of ਧਰਮ ਸਿੰਘ ਆ, ਇੱਥੇ ਪਹਿਲਾਂ ਵੀ Punjab ਦੇ ਵੱਖ-ਵੱਖ ਥਾਣਿਆਂ ਵਿੱਚ ਸੱਤ ਮੁਕੱਦਮੇ, ਟੋਟਲ ਅੱਠ ਮੁਕੱਦਮੇ ਦਰਜ ਨੇ ਸੰਗੀਨ ਧਾਰਾਵਾਂ ਹੇਠ ਔਰ ਇਹਨੇ ਉੱਥੇ ਜਾ ਕੇ ਟਾਈ ਅਪ ਕੀਤਾ, ਇਹਦਾ ਪਾਸਪੋਰਟ ਬਣਿਆ, ਵਿਦੇਸ਼ ਚਲਾ ਗਿਆ। ਇਸ ਤਰ੍ਹਾਂ ਦੇ ਹੋਰ ਵੀ ਸਾਨੂੰ ਇਹਨਾਂ ਦੇ ਜੋ ਅਸੀਂ ਪੁੱਛਗਿੱਛ ਕੀਤੀ ਆ, ਉਹਦੇ ਵਿੱਚ ਕੁਝ ਹੋਰ ਵੀ, ਜਿਵੇਂ ਇਹਨਾਂ ਦਾ ਇੱਕ ਸਾਥੀ ਸੀ ਹਰਭੇਜ ਦਾ, ਉਹਦੇ ਉਹਦੇ ਉੱਪਰ ਵੀ ਮੁਕੱਦਮਾ ਦਰਜ ਸੀ, ਉਹਨੇ ਵੀ ਹਰਿਆਣਾ ਜਾ ਕੇ ਪਾਸਪੋਰਟ ਬਣਾ ਲਿਆ। ਹਰਿਆਣੇ ਦੇ ਰਹਿਣ ਵਾਲੇ ਜੋ ਹੋਰ ਵੀ ਜਿਵੇਂ ਦੋਸ਼ੀ ਨਵਿੰਦਰ ਸਿੰਘ ਆ, ਇਹਨੇ ਵੀ, ਇਹ 'ਤੇ ਵੀ ਮੁਕੱਦਮਾ ਦਰਜ ਸੀ। ਇਹਨੇ ਹਰਿਆਣੇ ਦੇ ਵਿੱਚ ਉੱਥੇ ਰਹਿ ਕੇ ਹੀ ਦੂਸਰੇ ਜ਼ਿਲ੍ਹੇ ਦੇ ਐਡਰੈਸ 'ਤੇ ਇਹਨੇ ਇਸ ਗੈਂਗ ਰਾਹੀਂ ਪਾਸਪੋਰਟ ਬਣਵਾਇਆ ਤੇ ਇਸ ਤਰ੍ਹਾਂ ਦੇ ਇਹਨਾਂ ਦੀ ਪੁੱਛਗਿੱਛ ਵਿੱਚ ਕਾਫੀ ਲੋਕ ਫਿਗਰ ਆਊਟ ਹੋਏ ਨੇ।
ਕਹਿਣ ਦਾ ਮਤਲਬ ਇਹ ਕ੍ਰਿਮੀਨਲ ਲੋਕਾਂ ਦਾ ਪਾਸਪੋਰਟ ਬਣਾਉਂਦੇ ਸੀ?
ਇਹ ਵੇਖੋ ਜੀ, ਅਸੀਂ ਮੇਨਲੀ ਇਹਨਾਂ ਦਾ ਇਹ ਸੀ ਕਿ ਕ੍ਰਿਮੀਨਲ, ਗੈਂਗਸਟਰ ਪਲੱਸ ਜਿਨ੍ਹਾਂ ਦੇ ਕੋਈ ਮੁਕੱਦਮਾ ਦਰਜ ਹੋ ਜਾਂਦਾ ਸੀ, ਜਿਨ੍ਹਾਂ ਦੇ ਪਾਸਪੋਰਟ ਨਹੀਂ ਸੀ ਬਣ ਸਕਦਾ, ਇਹ ਉਹਨਾਂ ਦੀ ਹੈਲਪ ਕਰਦੇ ਸੀ, ਉਹਨਾਂ ਦਾ ਪਾਸਪੋਰਟ ਬਣਾ ਕੇ ਉਹਨਾਂ ਨੂੰ ਵਿਦੇਸ਼ ਵਿੱਚ ਭੇਜਣ ਦੀ ਇਹ ਸਹਾਇਤਾ ਕਰਦੇ ਆ।
ਉਹਨਾਂ ਦਾ।